ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਲੈ ਕੇ ਆਏ ਆ ਆਪਾਂ ਵਿਟਾਮਿਨ H ਬਾਰੇ ਕਿ ਵਿਟਾਮਿਨ H ਜਿਹੜਾ ਪਸ਼ੂ ਨੂੰ ਸੂਣ ਤੋਂ ਕਿੰਨੇ ਦਿਨ ਪਹਿਲਾਂ ਸਟਾਰਟ ਕਰਨਾ ਤੇ ਕਿੰਨੀ ਉਹਦੀ ਡੋਜ਼ ਦੇਣੀ ਹੈ ਤੇ ਵਿਟਾਮਿਨ H ਆਪਾਂ ਨੂੰ ਕਿਹੜਾ ਵਰਤਣਾ ਚਾਹੀਦਾ। ਇੱਕ ਤਾਂ ਆਉਂਦਾ ਵਿਟਾਮਿਨ H ਜਾਂ ਵਿਟਾਮਿਨ H silver ਦੇ ਲੀਟਰ ਦੇ ਵਿੱਚ, ਉਹਦੀ ਅੱਧੇ ਲੀਟਰ ਦੀ ਪੈਕਿੰਗ ਆਉਂਦੀ ਆ, ਲੀਟਰ ਦੀ ਆਉਂਦੀ ਆ, ਪਾਈਏ ਦੀ ਆਉਂਦੀ ਆ ਤੇ ਮੈਡੀਕਲਾਂ ਤੇ ਹਰੇਕ ਤੋਂ ਮਿਲ ਜਾਂਦਾ। ਤੇ ਆਪਾਂ ਤੁਹਾਨੂੰ ਦੱਸਾਂਗੇ ਇੱਕ ਉਦੋਂ ਵੀ ਵਧੀਆ ਚੀਜ਼ ਕਿ ਉਹਦਾ ਨਾਲ ਤਾਂ ਰਿਜ਼ਲਟ ਜ਼ਿਆਦੇ ਆ, ਨਾਲੇ ਉਹ ਆਪਾਂ ਨੂੰ ਸਸਤਾ ਪੈਂਦਾ। ਤੇ ਬਣੇ ਰਹੋ ਵੀਡੀਓ ਦੇਖੋ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਸੂਣ ਵਾਲੇ ਪਸ਼ੂ ਨੂੰ ਦੇ ਸਕਦੇ ਆ, ਸੂਣ ਵਾਲੇ ਪਸ਼ੂ ਨੂੰ ਵੀ ਜਿਹੜਾ ਆਪਾਂ ਵਿਟਾਮਿਨ H ਦੇਣਾ, ਤੇ ਵਿਟਾਮਿਨ H ਆਪਾਂ ਜਿਹੜਾ ਵਰਤਦੇ ਆ, ਇਹ ਵਰਤਦੇ ਆਪਾਂ ਜੈਗਰੋ। ਇਹ ਆਉਂਦਾ ਪਿਓਰ ਕੈਮੀਕਲ। ਇਹ ਜਿਹੜਾ ਲੁਕੜ ਆਉਂਦਾ ਵਿਟਾਮਿਨ H ਜਾਂ ਵਿਟਾਮਿਨ H, ਉਹਦੇ ਨਾਲੋਂ ਬਹੁਤ ਵਧੀਆ ਚੀਜ਼ ਆ। ਜਿਵੇਂ ਕਿ ਆਪਾਂ ਉਹ ਇੱਕ ਵਾਰ ਖੋਲ੍ਹ ਲੈਂਦੇ ਆ ਤਾਂ ਵੀਹਾਂ ਦਿਨਾਂ ਦੇ ਵਿੱਚ ਵਿੱਚ ਆਪਾਂ ਨੂੰ ਉਹ ਵਿਟਾਮਿਨ H ਜਿਹੜਾ ਪਸ਼ੂ ਨੂੰ ਚਾਰਨਾ ਪੈਂਦਾ ਗਾ, ਤੇ ਜੇ ਆਪਾਂ ਵੀਹਾਂ ਦਿਨਾਂ ਤੋਂ ਵੱਧ ਲੰਘ ਜਾਣ ਤਾਂ ਉਹ ਖਰਾਬ ਹੋਣਾ ਸਟਾਰਟ ਹੋ ਜਾਂਦਾ। ਤੇ ਜਿਹੜਾ ਇਹ ਕੈਮੀਕਲ ਆ, ਇਹ ਤੁਸੀਂ ਸਾਲ ਭਰ ਵੀ ਰੱਖ ਸਕਦੇ ਹੋ। ਤੇ ਤੁਹਾਨੂੰ ਦੱਸਦੇ ਹਾਂ ਆਪਾਂ ਇਹਦੀ ਕਿੰਨੀ ਡੋਜ਼ ਦੇਣੀ ਹੈ। ਇਹ ਜਿਹੜਾ ਮਿਲੂਗਾ ਇਹ ਫੀਡ ਫੈਕਟਰੀ ਦੇ ਵਿੱਚੋਂ ਮਿਲਦਾ ਹੈਗਾ ਵਿਟਾਮਿਨ H, ਜੈਗਰੋ ਇਹਦਾ ਨਾਮ ਹੈ। ਤੇ ਜੇ ਇਹਦੀ ਗੱਲ ਕਰੀਏ ਆਪਾਂ, ਇਹ ਇੱਕ ਕਿਲੋ ਲਗਭਗ ਬਾਰਾਂ ਸੌ ਸਾਢੇ ਬਾਰਾਂ ਸੌ ਦੇ ਨੇੜ ਤੇੜ ਹੈਗਾ ਗਾ, ਤੇ ਉਹ ਲੀਟਰ ਜਿਹੜਾ ਹਜ਼ਾਰ ਰੁਪਏ ਦਾ ਮਿਲਦਾ। ਉਹਦੇ ਨਾਲੋਂ ਇਹ ਦੇਖਣ ਦੇ ਵਿੱਚ ਮਹਿੰਗਾ ਪੈਂਦਾ ਆਪਾਂ ਨੂੰ ਵੀ ਇਹ ਬਾਰਾਂ ਸੌ ਰੁਪਏ ਦਾ ਕਿਲੋ, ਉਹ ਹਜ਼ਾਰ ਰੁਪਏ ਦਾ ਲੀਟਰ। ਤੇ ਇਹ ਐਂ ਸਸਤਾ ਪਊਗਾ ਆਪਾਂ ਨੂੰ। ਇਹਦੀ ਜਿਹੜੀ ਡੋਜ਼ ਦੇਣੀ ਆਪਾਂ ਦੋ ਗ੍ਰਾਮ ਦੇਣੀ ਆ ਇੱਕ ਪਸ਼ੂ ਨੂੰ ਇੱਕ ਟਾਈਮ ਦੀ। ਜੇ ਆਪਾਂ ਦੋ ਟਾਈਮ ਚਾਰਨੀ ਆ ਤਾਂ ਫਿਰ ਵੀ ਚਾਰ ਗ੍ਰਾਮ ਬਣੂ। ਤੇ ਜਿਹੜੀ ਇਹਦੀ ਡੋਜ਼ ਆ ਜਿਹੜੀ ਚਾਰ ਗ੍ਰਾਮ ਹੈ, ਉਹ ਲਗਭਗ ਲੀਟਰ ਦੇ ਬਰਾਬਰ ਹੈ। ਜੇ ਆਪਾਂ ਵੇਖੀਏ ਤਾਂ ਲੀਟਰ ਇੱਕ ਆਪਾਂ ਚਾਰਾਂਗੇ ਪਸ਼ੂ ਨੂੰ ਤਾਂ ਫੇਰ ਇਹਦੇ ਜਿੰਨੀ ਡੋਜ਼ ਬਣੂਗੀ, ਇਹਦੀ ਇੰਨੀ ਡੋਜ਼ ਆ। ਤੇ ਨਾਲੇ ਇਹ ਖਰਾਬ ਨਹੀਂ ਹੁੰਦਾ, ਆਪਾਂ ਕਾਸੇ ਦੇ ਵਿੱਚ ਮਰਜ਼ੀ ਮਿਕਸ ਕਰਕੇ ਦੇ ਸਕਦੇ ਹਾਂ। ਜੇ ਤੁਹਾਡੇ ਕੋਲੇ ਘਰ ਦੀ ਬਣੀ ਫੀਡ ਹੈਗੀ ਆ ਤਾਂ ਤੁਸੀਂ ਇਹਦੇ ਵਿੱਚ ਮਿਕਸ ਕਰ ਲਿਓ, ਤੇ ਜੇ ਤੁਹਾਡੇ ਕੋਲੇ ਘਰ ਦੀ ਫੀਡ ਨਹੀਂ ਤਾਂ ਕਣਕ ਦਾ ਆਟਾ ਜਾਂ ਚੌਕਰ ਹੈ ਜਾਂ ਦਾਣਾ ਜਿਹੜਾ ਆਪਾਂ ਬਣਾਉਣੇ ਹੁੰਦੇ ਆ ਪਸ਼ੂਆਂ ਵਾਸਤੇ ਥੋੜ੍ਹਾ ਮੋਟਾ ਰੱਖ ਕੇ, ਇਹਦੇ ਵਿੱਚ ਵੀ ਤੁਸੀਂ ਮਿਕਸ ਕਰ ਸਕਦੇ ਹੋ। ਤੇ ਮਿਕਸ ਕਿੰਨਾ ਕਰ ਆਪਾਂ ਇਹ ਇੱਕ ਟਾਈਮ ਦਾ ਦੇਣਾ ਪਸ਼ੂ ਨੂੰ, ਵੱਡੇ ਪਸ਼ੂ ਦੀ ਆਪਾਂ ਡੋਜ਼ ਦੱਸਦੇ ਹਾਂ। ਜਿਵੇਂ ਕਿ ਆਪਣੀ ਆਹ ਝੋਟੀ ਆ, ਦੂਜੇ ਸੂਏ ਸੂਣ ਵਾਲੀ ਆ, ਹੁਣ ਦੋ ਮਹੀਨੇ ਰਹਿੰਦੇ ਆ, ਇਹਨੂੰ ਆਪਾਂ ਸਟਾਰਟ ਕਰਿਆ। ਇਹ ਸਟੀਲ ਦਾ ਚਮਚਾ ਇੰਨਾ।
ਇਹ ਤੁਸੀਂ ਦਾਣੇ ਦੇ ਵਿੱਚ ਮਿਕਸ ਕਰ ਲਓ ਜਾਂ ਫੀਡ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਓ ਤੇ ਮਿਕਸ ਕਰਕੇ ਪਸ਼ੂ ਨੂੰ ਚਾਰ ਦਿਓ। ਦੋ ਟਾਈਮ ਚਾਰੋ ਇਹ, ਸਵੇਰ ਤੇ ਸ਼ਾਮ ਨੂੰ। ਨਾਲੇ ਤਾਂ ਪਸ਼ੂ ਦਾ ਇਹ ਜਿਹੜਾ ਲੇਵਾ ਬਹੁਤ ਵਧੀਆ ਬਣਾਉਂਦਾ। ਜੇ ਕੋਈ ਥਣ ਵੱਡਾ ਛੋਟਾ ਗਾ, ਉਹ ਵੀ ਬਿਲਕੁਲ ਇੱਕੋ ਜਿਹਾ ਹੋ ਜਾਊਗਾ ਇਹਦੇ ਨਾਲ। ਤੇ ਜੇ ਕੋਈ ਊਂ ਕਮੀ ਆ ਪਸ਼ੂ ਨੂੰ, ਤੁਹਾਡਾ ਪਸ਼ੂ ਖੁਸ਼ਕ ਜਾਗਾ, ਉਹ ਵੀ ਵਧੀਆ ਬਣ ਜੂ। ਪਸ਼ੂ 'ਚ ਚੌਂਕ ਬਹੁਤ ਸੋਹਣੀ ਆਉਂਦੀ ਆ ਤੇ ਕੋਈ ਵੀ ਦਿੱਕਤ ਨਹੀਂ ਆਉਂਦੀ ਇਹਦੇ ਨਾਲ। ਜੇਰ ਵੀ ਵਧੀਆ ਪੈਂਦੀ ਹੈ ਤੇ ਪਸ਼ੂ ਦੁੱਧ ਤੇ ਵੀ ਬਹੁਤ ਛੇਤੀ ਆਉਂਦਾ। ਇਹਦੇ ਵਿੱਚ ਸਾਰੇ ਤਰ੍ਹਾਂ ਦੇ ਵਿਟਾਮਿਨ ਹੁੰਦੇ ਆ, ਛੋਟੇ ਤੋਂ ਲੈ ਕੇ ਵੱਡੇ ਵਿਟਾਮਿਨ। ਇਹ ਚੀਜ਼ ਤੁਸੀਂ ਵਰਤ ਕੇ ਦੇਖੋ, ਬਹੁਤ ਵਧੀਆ ਰਿਜ਼ਲਟ ਆ। ਜਿਵੇਂ ਆਪਾਂ ਇਹਨੂੰ ਪਹਿਲਾਂ ਸਵੇਰ ਚਾਰਤਾ ਤੇ ਜਿਹੜੇ ਮਰਜ਼ੀ ਪਸ਼ੂ ਨੂੰ ਚਾਰ ਦਿਓ ਤੁਸੀਂ, ਉਹਦੀ ਖਾ ਜੂਗਾ। ਦੇਖੋ, ਕੋਈ ਇਹਦੀ ਦਿੱਕਤ ਨਹੀਂ ਗੀ ਵੀ ਪਸ਼ੂ ਖਾਂਦਾ ਨਹੀਂ। ਆ ਦੇਖੋ, ਇਸ ਝੋਟੀ ਨੂੰ ਵੀ ਆਪਾਂ ਚਾਰ ਕੇ ਦਿਖਾਉਣੇ ਆ। ਇਹਨੂੰ ਵੀ ਆਪਾਂ ਚਾਰ ਸਕਦੇ ਆ, ਇਹ ਤੋਕੜ ਹੈ। ਤੇ ਜਿਹੜੇ ਮਰਜ਼ੀ ਪਸ਼ੂ ਨੂੰ, ਦੁੱਧ ਵਾਲੇ ਨੂੰ ਵੀ ਤੁਸੀਂ ਚਾਰ ਸਕਦੇ ਹੋ। ਇਹਦੇ ਨਾਲ ਕੀ ਹੁੰਦਾ ਕਿ ਪਸ਼ੂ ਦੁੱਧ ਵੀ ਵਧੀਆ ਦਿੰਦਾ ਹੈਗਾ, ਜਦੋਂ ਤਾਕਤ ਵਿਟਾਮਿਨ ਪੂਰੇ ਹੁੰਦੇ ਰਹਿੰਦੇ, ਘਾਟ ਕੋਈ ਵੀ ਪੈਂਦੀ ਨਹੀਂ ਪਸ਼ੂ ਨੂੰ। ਜਿਵੇਂ ਆਪਾਂ ਮਿਨਰਲ ਮਿਕਸਚਰ ਚਾਰਦੇ ਹੁੰਦੇ ਆ ਪਸ਼ੂ ਨੂੰ, ਉਸੇ ਤਰ੍ਹਾਂ ਇਹ ਵੀ ਹਰ ਵਕਤ ਆਪਾਂ ਪਸ਼ੂ ਨੂੰ ਚਾਰਨਾ ਚਾਹੀਦਾ। ਜੇ ਤੁਹਾਡੇ ਕੋਲੇ ਛੋਟੀਆਂ ਝੋਟੀਆਂ ਇਸ ਤਰ੍ਹਾਂ ਕੱਟੀਆਂ, ਇਹਨਾਂ ਨੂੰ ਵੀ ਤੁਸੀਂ ਚਾਰ ਦੋਗੇ, ਇਹਦੇ 'ਚ ਵੀ ਕੋਈ ਦਿੱਕਤ ਨਹੀਂ, ਇਹਦੇ ਨਾਲ ਵੀ ਫਾਇਦੇ ਹੀ ਹੋਣਗੇ ਜਿੰਨੇ ਵੀ ਤੁਸੀਂ ਚਾਰੋਗੇ। ਜਿਹੜੇ ਮਰਜ਼ੀ ਪਸ਼ੂ ਨੂੰ ਚਾਰ ਦਿਓ ਤੁਸੀਂ, ਜਿਹੜਾ ਵੀ ਕਾਫ ਕੋਈ ਤਿਆਰ ਕਰਨਾ ਚਾਹੁੰਦੇ ਹੋ, ਉਹਨੂੰ ਤੁਸੀਂ ਛੋਟੇ ਕਾਫ ਨੂੰ ਤੁਸੀਂ ਦੇਣਾ ਇੱਕ ਗ੍ਰਾਮ, ਯਾਨੀ ਦੀ ਅੱਧਾ ਚਮਚਾ ਸਟੀਲ ਦਾ, ਤੇ ਵੱਡੇ ਪਸ਼ੂ ਨੂੰ ਪੂਰਾ ਭਰ ਕੇ ਚਮਚਾ ਦੇਣਾ ਹੈਗਾ ਦੋ ਗ੍ਰਾਮ। ਜੇ ਤੁਹਾਡੇ ਕੋਲੇ ਕੋਈ ਚੀਜ਼ ਹੈਗੀ ਤੋਲਣ ਵਾਲੀ ਤਾਂ ਉਹਦੇ ਨਾਲ ਤੁਸੀਂ ਦੋ ਗ੍ਰਾਮ ਤੋਲ ਕੇ ਵੀ ਦੇ ਸਕਦੇ ਹੋ, ਤੇ ਨਹੀਂ ਤਾਂ ਸਟੀਲ ਦਾ ਚਮਚੇ 'ਚ ਦੋ ਗ੍ਰਾਮ ਹੀ ਪੈਂਦਾ ਹੈਗਾ, ਆਪਾਂ ਦੇਖਿਆ। ਤੇ ਇਹਦੇ ਨਾਲ ਤੁਸੀਂ ਭਰ ਕੇ ਚਮਚਾ ਤੇ ਪਸ਼ੂ ਨੂੰ ਚਾਰ ਦਿਆ ਕਰੋ। ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।